ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਿੱਥੇ ਵੱਡੇ ਪੱਧਰ ਤੇ ਫਸਲਾਂ, ਘਰਾਂ ਦਾ ਨੁਕਸਾਨ ਹੋਇਆ ਹੈ, ਉੱਥੇ ਹੀ ਦੂਸਰੇ ਪਾਸੇ ਭਾਰੀ ਬਾਰਿਸ਼ ਨੇ ਬਹੁਤ ਸਾਰੇ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਦੇ ਸਿਰਾਂ ਤੋਂ ਛੱਤ ਖੋਹ ਲਈ। ਅਜਿਹਾ ਹੀ ਇੱਕ ਮਾਮਲਾ ਪਿੰਡ ਕਿਸ਼ਨ ਸਿੰਘ ਵਾਲਾ, ਹਲਕਾ ਸੁਲਤਾਨਪੁਰ ਲੋਧੀ ਦੇ ਸਾਹਮਣੇ ਆਇਆ ਹੈ, ਜਿੱਥੇ ਇੱਕ ਤਕਰੀਬਨ ਪਚਾਸੀ ਸਾਲ ਬਜ਼ੁਰਗ ਮਾਤਾ ਦਲੀਪ ਕੌਰ ਆਪਣੀ ਪੰਦਰਾਂ ਸਾਲ ਸੋਲਾਂ ਸਾਲ ਦੀ ਪੋਤਰੀ ਨਾਲ ਘਰ ਦੇ ਵਿਹੜੇ ਵਿੱਚ ਤਰਪਾਲ ਪਾ ਕੇ ਰਹਿਣ ਲਈ ਮਜਬੂਰ ਹੈ, ਕਿਉਂਕਿ ਭਾਰੀ ਬਰਸਾਤ ਕਾਰਨ ਉਸਦੇ ਘਰ ਡਿੱਗ ਗਿਆ। ਮਾਤਾ ਦਲੀਪ ਕੌਰ ਦੀ ਨੂੰਹ ਪੁੱਤ ਦਾ ਦੇਹਾਂਤ ਹੋ ਚੁੱਕਾ ਹੈ। ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜ਼ਿਲ੍ਹਾ ਕਪੂਰਥਲਾ ਦੇ ਆਗੂ ਗੁਰਦੀਪ ਸਿੰਘ ਪੰਡਾਲ ਤੇ ਬਲਾਕ ਆਗੂ ਸੁਖਦੇਵ ਸਿੰਘ ਖੀਰਾਂਵਾਲੀ ਵੱਲੋਂ ਉਕਤ ਬਜ਼ੁਰਗ ਮਾਤਾ ਦਾ ਹਾਲ ਚਾਲ ਜਾਣਿਆ ਗਿਆ ਅਤੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੁਰਦੀਪ ਸਿੰਘ ਪੰਡਾਲ ਨੇ ਦੱਸਿਆ ਕਿ ਜਲਦ ਹੀ ਮਾਤਾ ਦਲੀਪ ਕੌਰ ਦੇ ਘਰ ਨੂੰ ਬਣਾਉਣ ਦਾ ਕੰਮ ਸੰਗਤਾਂ ਦੇ ਸਹਿਯੋਗ ਨਾਲ ਆਰੰਭ ਕੀਤਾ ਜਾਵੇਗਾ। ਉਹਨਾਂ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਮਾਤਾ ਦਲੀਪ ਕੌਰ ਦੀ ਮਦਦ ਕਰਨ, ਤਾਂ ਜੋ ਕਿ ਉਕਤ ਪਰਿਵਾਰ ਦੁਬਾਰਾ ਆਪਣਾ ਗੁਜ਼ਰ ਬਸਰ ਆਪਣੀ ਛੱਤ ਹੇਠਾਂ ਕਰ ਸਕਣ। ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Kapurthala.
ਤੁਸੀਂ ਇੱਕ ਬਜ਼ੁਰਗ ਮਾਤਾ ਦਾ ਮਕਾਨ ਡਿੱਗ ਗਿਆ ਮੀਂਹ ਦੇ ਕਹਿਰ ਨਾਲ, ਇਹ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਮੈਂ ਗੁਰਦੀਪ ਸਿੰਘ ਭੰਡਾਲ, ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅਕਾਲੀ ਦਲ ਵਾਰਿਸ ਪੰਜਾਬ ਦੇ, ਜਿੱਥੇ ਕਿ ਹੜ੍ਹਾਂ ਦੇ ਨਾਲ ਮੰਡ ਖੇਤਰ ਦੇ ਵਿੱਚ ਬਹੁਤ ਅ, ਜਿਹੜੇ ਘਰ ਸੀਗੇ, ਜ਼ਮੀਨਾਂ ਜਿਹੜੀਆਂ ਪ੍ਰਭਾਵਿਤ ਹੋਈਆਂ, ਉੱਥੇ ਜਿਹੜਾ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਕਲਾਨੌਰ ਤੋਂ ਲੈ ਕੇ ਫਿਰੋਜ਼ਪੁਰ, ਫਾਜ਼ਿਲਕਾ ਤੱਕ ਲਗਭਗ ਇੱਕੀ ਕੈਂਪ ਚਲਾਏ ਗਏ। ਉਸੇ ਹੀ ਉਸੇ ਹੀ ਤਹਿਤ ਤੁਹਾਡਾ ਆ- ਆਪਣਾ ਕੈਂਪ ਜਰੀਏ ਅੱਜ ਅਸੀਂ ਅ, ਪਿੰਡ ਕਿਸ਼ਨ ਸਿੰਘ ਵਾਲਾ, ਅ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਅ, ਦੇ ਵਿੱਚ ਖੜੇ ਆ। ਮਾਤਾ ਸਾਡੇ ਨਾਲ ਨੇ, ਮਾਤਾ ਦਲੀਪ ਕੌਰ, ਜੋ ਕਿ ਇਹ ਇਹ ਇੱਥੇ ਇਨ- ਇਹਨਾਂ ਦੀ ਰਿਹਾਇਸ਼ ਹੈ, ਨਾਲ ਇਹਨਾਂ ਦੀ ਇੱਕ ਪੋਤੀ ਰਹਿੰਦੀ ਹੈ। ਸੋ ਅਸੀਂ ਦੇਖਿਆ ਕਿ ਮਕਾਨ ਦੇ ਹਾਲਾਤ ਜਿਹੜੇ ਨੇ, ਬਾਹਰ ਇਹ ਟੈਂਟ ਲਾ ਕੇ ਇੱਥੇ ਜਿਹੜੀ ਇਹਨਾਂ ਨੇ ਰਿਹਾਇਸ਼ ਕੀਤੀ ਹੋਈ ਹੈ। ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਅੱਜ ਪਹੁੰਚੇ ਸੀ ਤੇ ਜਦੋਂ ਘਰ ਦੇ ਹਾਲਾਤ ਦੇਖੇ ਤੇ ਬੜਾ ਅ, ਤਰਸਯੋਗ ਜਿਹੜੇ ਹਾਲਾਤ ਨੇ। ਬਿਲਕੁਲ ਜਿਹੜਾ ਮਕਾਨ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਢਹਿ ਢੇਰੀ ਹੋ ਗਿਆ ਤੇ ਮਾਤਾ ਨੂੰ ਅਸੀਂ ਆਸ਼ਵਾਸਨ ਦਵਾਇਆ ਤੇ ਤੁਹਾਡੀ ਇਸ ਵੀਡੀਓ ਜਰੀਏ ਸੰਗਤਾਂ ਨੂੰ ਵੀ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇਸ ਮਾਤਾ ਦੀ ਆਪਾਂ ਹੈਲਪ ਕਰੀਏ, ਤਾਂ ਜੋ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਰਹਿਣ ਬਸੇਰਾ ਦੁਬਾਰਾ ਜਿਹੜਾ ਅ, ਮੀਂਹਾਂ ਕਾਰਨ, ਬਾਰਿਸ਼ਾਂ ਕਾਰਨ ਡਿੱਗ ਚੁੱਕਿਆ ਹੈ, ਉਹ ਦੁਬਾਰਾ ਬਣ ਸਕੇ। ਸੋ ਅ, ਅੱਜ ਅਸੀਂ ਮਾਤਾ ਦੇ ਨਾਲ ਖੜੇ ਆ ਤੇ ਮਾਤਾ ਨੂੰ ਆਸ਼ਵਾਸਨ ਦਿਵਾਉਂਦੇ ਆ ਕਿ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜਾ ਮਕਾਨ ਹੈ, ਇਹਨੂੰ ਥੋੜਾ ਜਿਹਾ ਅ, ਆਪਣਾ ਜਿਹੜਾ ਹੈਗਾ ਢਾਲੀਏ ਆਪਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਲਦੀ ਇਸ ਮਕਾਨ ਦਾ ਅਸੀਂ ਕੰਮ ਅ, ਸ਼ੁਰੂ ਕਰਵਾਉਣ ਜਾ ਰਹੇ ਹਾਂ। ਸੋ ਦਾਨੀ ਸੱਜਣਾਂ ਨੂੰ ਤੇ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।